ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਦਫ਼ਤਰ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ। ਤਾਰਾ ਚਿੰਨ੍ਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵਿਦਿਆਰਥੀਆਂ ਦਾ ਪੁਲਿਸ ਦਫ਼ਤਰ। ਨਸ਼ਾ ਤਸਕਰੀ ਅਤੇ ਅਪਰਾਧਿਕ ਤੱਤਾਂ ਵਿਰੁੱਧ ਚੱਲ ਰਹੀ ਰੋਕਥਾਮ ਮੁਹਿੰਮ ਤਹਿਤ ਸ੍ਰੀ ਹਰਵਿੰਦਰ ਸਿੰਘ ਵਿਰਕ, P P S, Senior Superintendent of Police Jalandhar ਦਿਹਾਤੀ ਅਤੇ S P Investigation Shri Sarabjit Rai ji ਦੇ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਸਬ ਡਿਵੀਜ਼ਨ ਸ਼ਾਹਕੋਟ ਦੇ ਸਾਂਝਾ ਕੇਂਦਰ ਸ਼ਾਹਕੋਟ ਦੇ ਸਹਿਯੋਗ ਨਾਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਜਵਾ ਕਲਾਂ ਦੇ ਵਿਦਿਆਰਥੀਆਂ ਵੱਲੋਂ ਡੀਐਸਪੀ ਦਫ਼ਤਰ ਸ਼ਾਹਕੋਟ, ਸਾਂਝਾ ਕੇਂਦਰ ਸ਼ਾਹਕੋਟ ਅਤੇ ਪੁਲਿਸ ਸਟੇਸ਼ਨ ਸ਼ਾਹਕੋਟ ਦਾ ਵਿਜ਼ਿਟ ਕੀਤਾ ਗਿਆ। ਇਸ ਦੌਰਾਨ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਪੀਪੀਐਸ ਵੱਲੋਂ ਬੱਚਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ, ਸਾਈਬਰ ਕ੍ਰਾਈਮ ਅਤੇ ਸਾਈਬਰ ਹੈਲਪਲਾਈਨ ਉੱਨੀ ਸੌ ਤੀਹ, ਟ੍ਰੈਫਿਕ ਨਿਯਮਾਂ ਦੀ ਪਾਲਣਾ, ਸਿਹਤ ਸੰਭਾਲ ਅਤੇ ਸੋਸ਼ਲ ਮੀਡੀਆ ਦੀ ਸਹੀ ਵਰਤੋਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ। ਬੱਚਿਆਂ ਨੂੰ ਖੇਡਾਂ ਵਿੱਚ ਸਰਗਰਮ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ ਗਿਆ ਤਾਂ ਜੋ ਉਹ ਸਿਹਤਮੰਦ ਜੀਵਨ ਸ਼ੈਲੀ ਅਪਣਾ ਸਕਣ ਅਤੇ ਨਸ਼ਿਆਂ ਤੋਂ ਦੂਰ ਰਹਿ ਸਕਣ। ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਪੁਲਿਸ ਦੇ ਕੰਮਕਾਜ, ਵੱਖ-ਵੱਖ ਰੈਂਕਾਂ ਅਤੇ ਉਹਨਾਂ ਦੀ ਜ਼ਿੰਮੇਵਾਰੀ ਬਾਰੇ ਵੀ ਜਾਣਕਾਰੀ ਪ੍ਰਦਾਨ ਕੀਤੀ ਗਈ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ। ਇਹ ਪ੍ਰੋਗਰਾਮ ਵਿਦਿਆਰਥੀਆਂ ਵਿੱਚ ਨਸ਼ਿਆਂ ਵਿਰੁੱਧ ਜਾਗਰੂਕਤਾ ਪੈਦਾ ਕਰਨ, ਸਾਈਬਰ ਸੁਰੱਖਿਆ ਦੀ ਸਮਝ ਵਧਾਉਣ ਅਤੇ ਸਮਾਜ ਪ੍ਰਤੀ ਜ਼ਿੰਮੇਵਾਰੀ ਦੀ ਭਾਵਨਾ ਮਜ਼ਬੂਤ ਕਰਨ ਵੱਲ ਇੱਕ ਮਹੱਤਵਪੂਰਨ ਕਦਮ ਸਾਬਤ ਹੋਇਆ।
ਕਹਿੰਦੇ ਆ ਉਹਨੂੰ ਲੋਅਰ ਪਾਸ, ਉਹਦੇ ਇੱਥੇ ਸ਼ੇਰ ਲੱਗਿਆ ਹੁੰਦਾ, ਮੀਨਸ ਉਹ ਕਨਫਰਮ ਹੈਡ ਕਾਂਸਟੇਬਲ ਬਣ ਗਿਆ। ਇਸ ਤੋਂ ਬਾਅਦ ਏਐਸਆਈ, ਤੁਸੀਂ ਸੁਣਿਆ ਹੋਣਾ ਏਐਸਆਈ ਜਾਂਦਾ ਥਾਣੇਦਾਰ, ਉਹਦੇ ਸਾਰਾ ਸ਼ੋਲਡਰ ਪਲੇਨ ਆ। ਏਐਸਆਈ ਦੇ ਇੱਥੇ ਲਿਖਿਆ ਹੋਣਾ ਪੀਪੀ, ਇੱਕ ਸਿੰਗਲ ਸਟਾਰ, ਠੀਕ ਹੈ ਜੀ। ਇੱਥੇ ਪੀਪੀ ਲਿਖਿਆ ਹੋਊਗਾ ਤਾਂ ਸਿੰਗਲ ਸਟਾਰ ਹੋਊਗਾ। ਇੰਸਪੈਕਟਰ ਰੈਂਕ ਤੱਕ ਆਹ ਵਾਲੀ ਡੋਰੀ ਹੈ, ਇਹਨੂੰ ਵਿਸਲ ਗਾਰਡ ਕਹਿੰਦੇ ਆ। ਬੋਲਣਾ ਨਹੀਂ ਪਿਆ ਬੱਚੇ। ਇਹਨੂੰ ਵਿਸਲ ਗਾਰਡ ਕਹਿੰਦੇ ਆ। ਰਿਪੋਰਟ ਜਿਹੜੀ ਕੰਪਲੇਂਟ ਆਉਂਦੇ ਜਿਹੜੇ ਸਾਰੇ ਰਜਿਸਟਰ ਤੇ ਐਂਟਰੀ ਕਰਕੇ ਨਾ, ਫਿਰ ਅੱਗੇ ਜਿਹੜਾ ਮੈਂ ਤੁਹਾਨੂੰ ਦੱਸਿਆ ਗੈਲ ਅਫਸਰ ਹੈ, ਇਹ ਉਹਨਾਂ ਨੂੰ ਰਿਪੋਰਟ ਕਰ ਦਿੰਦੇ ਆ। ਪੂਰਾ ਪੁਲਿਸ ਸਟੇਸ਼ਨ ਸੀਸੀਟੀਵੀ ਦੇ ਅੰਦਰ ਕੈਮਰੇ 'ਚ ਹੈਗਾ ਸਾਰਾ। ਠੀਕ ਹੈ ਜੀ। ਨੈਕਸਟ ਆਓ। ਇਹ ਬੱਚੇ ਮੁੰਡੇ ਨੇ ਸਾਡੇ ਇਹਦਾ ਉੱਧਰ ਬੈਠੋ, ਬੈਠੋ, ਬੈਠੋ। ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰਨੀ ਹੈ। ਤੇ ਫਰਜ਼ ਕਰੋ ਤੁ- ਤੁਹਾਡੇ ਸਕੂਲ ਪੇਰੈਂਟਸ ਨੂੰ, ਕਿਸੇ ਭੈਣ ਭਾਈ ਨੂੰ ਪੈਸੇ ਕਿਸੇ ਨੇ ਪੰਜ ਹਜ਼ਾਰ ਰੁਪਇਆ ਪਵਾ ਲਿਆ ਬੈਂਕ, ਤੇ ਜਦੋਂ ਆਪਾਂ ਉੱਨੀ ਸੌ ਤੀਹ ਤੇ ਕਾਲ ਕਰ ਦਾਂਗੇ ਤੇ ਵਿਦਇਨ ਚੌਵੀ ਆਵਰ, ਚੌਵੀ ਘੰਟਿਆਂ ਦੇ ਅੰਦਰ ਉਹ ਪੈਸੇ ਵਾਪਸ ਆ ਜਾਣ। ਇਹ ਬਹੁਤ ਜ਼ਰੂਰੀ ਕਾਮਨ ਕੰਪਲੇਂਟ ਹੈਗੀ ਹੈ ਸਾਡੇ ਪੁਲਿਸ ਸਟੇਸ਼ਨ 'ਚ ਨਾ।
ਆ ਰਹੀ ਹੈ। ਤੇ ਇੱਕ ਐਡ ਕਰਨਾ ਚਾਹੁੰਦਾ, ਨਿੱਕੀ ਨਿੱਕੀ ਕੰਪਲੇਂਟ ਪੁਲਿਸ ਸਟੇਸ਼ਨ ਆਉਣ ਦੀ ਲੋੜ ਨਹੀਂ ਹੈ। ਸਮਾਂ ਚੇਂਜ ਹੋ ਗਿਆ, ਹੁਣ ਇੱਕ ਇੱਕ ਦੋ ਤੇ ਕਾਲ ਕਰੋ। ਤੁਹਾਡੇ ਸਕੂਲ ਦੀ ਬਾਹਰ ਪਾਰਕਿੰਗ ਜਿੱਥੋਂ ਤੁਸੀਂ ਨਿਕਲ ਰਹੇ ਹੋ, ਉੱਥੇ ਵੀ ਤੁਹਾਨੂੰ ਕਿਤੇ ਪ੍ਰੋਬਲਮ ਆ ਰਹੀ ਹੈ, ਤੁਹਾਡੇ ਬੱਚੇ ਸਕੂਲ ਨਹੀਂ, ਸਾਈਕਲ ਨਹੀਂ ਲੰਘ ਰਹੇ, ਤੁਹਾਡੇ ਟੀਚਰਾਂ ਦੀ ਪ੍ਰੋਬਲਮ ਹੈਗੀ ਹੈ, ਤੁਹਾਨੂੰ ਨਿੱਕੀ ਪ੍ਰੋਬਲਮ ਤਾਂ ਇੱਕ ਇੱਕ ਦੋ ਤੇ ਕਾਲ ਕਰੋ। ਸਾਡੀਆਂ ਗੱਡੀਆਂ ਹੈਗੀਆਂ, ਇਮੀਡੀਏਟ ਤੁਹਾਡੇ ਉੱਥੇ ਆ ਰਹੇ। ਤੁਸੀਂ ਰਸਤੇ 'ਚ ਜਾ ਰਹੇ ਆ, ਰਸਤੇ 'ਚ ਤੁਹਾਨੂੰ ਕੋਈ ਪ੍ਰੋਬਲਮ ਕਰ ਰਿਹਾ ਤੇ ਘਰੇ ਦੱਸੋ ਨਾ ਦੱਸੋ, ਇੱਕ ਇੱਕ ਦੋ ਤੇ ਕਾਲ ਕਰੋ, ਇਮੀਡੀਏਟ ਸਾਡੀ ਪੁਲਿਸ ਉੱਥੇ ਰਸਤਾ, ਠੀਕ ਹੈ। ਫਿਰ ਲੜਕੀਆਂ ਦੀ ਹੈਲਪਲਾਈਨ ਨੰਬਰ ਕਿੰਨਾ? ਦਸ ਇੱਕ ਜ਼ੀਰੋ ਨੌਂ ਅੱਠ। ਤੁਹਾਨੂੰ ਹੋਰ ਮੈਮ ਇਹ ਤਾਂ ਵੈਸੇ ਜਿਹੜੇ ਹੈਲਪਲਾਈਨ ਨੰਬਰ ਹੈ ਨਾ, ਤੁਹਾਨੂੰ ਤਾਂ ਸਕੂਲ 'ਚ ਹੀ ਡਿਸਪਲੇ ਕਰ ਦੇਣਾ ਚਾਹੀਦਾ। ਜਿਵੇਂ ਅਹ, ਕੋਈ ਵੀ ਲੇਡੀਜ਼ ਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹ ਦਸ ਅਠਾਨਵੇਂ ਤੇ ਕਾਲ ਕਰ ਸਕਦੇ। ਜਿਹੜੀ ਲੇਡੀ ਹੈਲਪਲਾਈਨ ਤੇ ਚਲੇ ਕਰੇ। ਪੁਲਿਸ, ਤੁਹਾਡੇ ਪੁਲਿਸ ਸਟੇਸ਼ਨ 'ਚ ਵੀ ਇੱਕ ਹੈਲਪਲਾਈਨ ਡੈਸਕ ਹੈ, ਦੋ ਲੇਡੀ ਅਫਸਰ ਹੈ। ਉਹ ਬੱਚਿਆਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਸਾਨੂੰ ਉੱਥੋਂ ਤੁਸੀਂ ਕਾਲ ਕਰਦੇ ਹੋ, ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਅਸੀਂ ਉੱਥੇ ਆ ਜਾਂਦੇ। ਇਸ ਲਈ ਕਿਦਾਂ ਕੋਈ ਬੱਚੇ ਤੁਹਾਨੂੰ ਨਿੱਕੀ ਜਿਹੀ ਪ੍ਰੋਬਲਮ ਹੋਈ ਹੈ ਨਾ, ਤੇ ਆਪਣੇ ਟੀਚਰ ਟੀਚਰ ਨੂੰ ਦੱਸੋ, ਪੇਰੈਂਟਸ ਨੂੰ ਦੱਸੋ, ਤਾਂ ਕਿ ਤੁਹਾਨੂੰ ਫੇਸ ਨਹੀਂ ਕਰਨੀ ਹੈ, ਇਹਨੂੰ ਡਿਫੈਂਡ ਕਰਨਾ। ਬੱਚੇ ਸ਼ਰਾਰਤਾਂ ਕਰਦੇ ਆ ਸਕੂਲ 'ਚ, ਰਸਤੇ 'ਚ ਹੈ, ਸਵੇਰੇ ਤੁਹਾਡੇ ਪੇਰੈਂਟਸ ਕਿਤੇ ਸੈਰ ਕਰਨ ਜਾ ਰਹੇ ਆ, ਕਿਤੇ ਗੁਰਦੁਆਰਾ ਮੰਦਿਰ ਜਾ ਰਹੇ ਆ, ਉੱਥੇ ਵੀ ਤੁਹਾਨੂੰ ਲੱਗ ਰਿਹਾ ਕਿਤੇ ਘਰੇ ਡਿਸਕਸ਼ਨ ਹੁੰਦੀ ਹੈ, ਬੱਚਿਆਂ ਨੂੰ ਪੇਰੈਂਟਸ ਨੂੰ ਅਵੇਅਰ ਕਰਨਾ ਹੁਣ ਆਪਣੀ ਡਿਊਟੀ ਬਣਦਾ। ਉਹਨਾਂ ਨੇ ਸਾਨੂੰ ਪੜ੍ਹਾਉਣਾ ਸ਼ੁਰੂ ਕਰਤਾ, ਹੁਣ ਆਪਾਂ ਪੜ੍ਹਦੇ ਹਾਂ, ਹੁਣ ਪੇਰੈਂਟਸ ਨੂੰ ਸਪੋਰਟ ਕਰਨਾ ਸਾਡੀ ਡਿਊਟੀ।